ਅਸਲਾਮੁਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਾਤਾ ਚਰਨ ਕੌਰ ਦਾ ਮਦਰ ਡੇ ਦੇ ਹਵਾਲੇ ਨਾਲ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਵੱਡਾ ਤੇ ਭਾਵੁਕ ਬਿਆਨ ਸਾਹਮਣੇ ਆਇਆ। ਕੀ ਬਿਆਨ ਆਇਆ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੀ ਉਸ ਤੇ ਵਿਚਾਰ। ਗੋ।
ਸਿੱਧੂ ਦੇ ਮਾਤਾ ਚਰਨ ਕੌਰ ਜੀ ਦਾ ਇੱਕ ਬਹੁਤ ਹੀ ਵੱਡਾ ਤੇ ਭਾਵੁਕ ਬਿਆਨ ਸਾਹਮਣੇ ਆਇਆ ਹੈ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਅੱਜ ਹੈਗਾ Mother's Day, ਜਾਣੀ ਕਿ ਮਾਵਾਂ ਦੇ ਦਿਨ। ਕਈ ਲੋਕ ਸਿਰਫ ਅੱਜ ਦੇ ਦਿਨ ਹੀ ਮਾਵਾਂ ਨੂੰ ਯਾਦ ਕਰਦੇ ਹਨ, ਪਰ ਮਾਵਾਂ ਦੇ ਦਿਨ ਨਹੀਂ ਹੁੰਦੇ, ਮਾਵਾਂ ਨਾਲ ਦਿਨ ਹੁੰਦੇ ਹਨ। ਖੈਰ, ਅੱਜ ਦੇ ਦਿਨ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜੀ ਬਹੁਤ ਹੀ ਜ਼ਿਆਦਾ ਭਾਵੁਕ ਹੋਏ। ਸਭ ਤੋਂ ਪਹਿਲਾਂ ਉਹ ਆਪਣੇ ਇੰਸਟਾ ਅਕਾਊਂਟ ਉੱਤੇ ਇੱਕ ਰੀਲ ਸ਼ੇਅਰ ਕਰਦੇ ਹਨ, ਜੋ ਤੁਸੀਂ ਸਕਰੀਨ ਉੱਪਰ ਵੀ ਦੇਖ ਰਹੇ ਹੋਵੋਗੇ, ਜਿਸ ਵਿੱਚ ਮਾਤਾ ਜੀ ਅਤੇ ਬਾਈ ਸਿੱਧੂ ਦਾ ਬੁੱਤ ਨਜ਼ਰ ਆ ਰਿਹਾ ਹੈ, ਜੋ ਵੀਡੀਓ ਬਹੁਤ ਜ਼ਿਆਦਾ ਭਾਵੁਕ ਵੀ ਕਰ ਰਹੀ ਹੈ। ਅਤੇ ਇਸ ਦੇ ਕੈਪਸ਼ਨ ਵਿੱਚ ਮਾਤਾ ਜੀ ਲਿਖਦੇ ਹਨ, ਮਿਸ you ਪੁੱਤ। ਭਾਵੇਂ ਕੈਪਸ਼ਨ ਵਿੱਚ ਸ਼ਬਦ ਦੋ ਤਿੰਨ ਹੀ ਕਿਉਂ ਨਾ ਲਿਖੇ ਹੋਣ, ਪਰ ਇਹਨਾਂ ਵਿੱਚ ਕਰੋੜਾਂ ਸ਼ਬਦਾਂ ਤੋਂ ਵੀ ਵੱਧ ਦਾ ਦੁੱਖ ਮਹਿਸੂਸ ਹੋ ਰਿਹਾ ਹੈ। ਇਕੱਲਾ ਇਸ ਪੋਸਟ ਵਿੱਚ ਨਹੀਂ ਮਾਤਾ ਜੀ ਨੇ ਆਪਣਾ ਦੁੱਖ ਸਾਂਝਾ ਕੀਤਾ ਅਤੇ ਇਸ ਤੋਂ ਬਾਅਦ ਮਾਤਾ ਜੀ ਦਾ ਇੱਕ ਲਾਈਵ ਬਿਆਨ ਵੀ ਸਾਹਮਣੇ ਆਉਂਦਾ ਹੈ, ਜਿਸ ਵਿੱਚ ਮਾਤਾ ਚਰਨ ਕੌਰ ਜੀ ਕਹਿੰਦੇ ਹਨ ਕਿ ਵੈਸੇ ਤਾਂ ਸਿੱਧੂ ਸਾਡਾ ਸਰਵਣ ਪੁੱਤ ਸੀ, ਉਹ ਇਕੱਲਾ ਅੱਜ ਦੇ ਦਿਨ ਹੀ ਨਹੀਂ ਸੀ ਸਾਨੂੰ ਯਾਦ ਕਰਦਾ ਜਾਂ ਇਕੱਲੀਆਂ ਪੋਸਟਾਂ ਪਾ ਕੇ ਮੈਨੂੰ ਫੇਕ Mother's Day ਦਾ ਅਹਿਸਾਸ ਨਹੀਂ ਕਰਾਉਂਦਾ ਸੀ। ਉਹ ਹਰ ਰੋਜ਼ ਸਾਡੀਆਂ ਗੱਲਾਂ ਮੰਨਦਾ, ਸਾਨੂੰ ਪਿਆਰ ਕਰਦਾ, ਸਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰਦਾ। ਅੱਜ ਸਵੇਰ ਤੋਂ ਮੈਂ ਸਿੱਧੂ ਦੀਆਂ ਪੁਰਾਣੀਆਂ ਵੀਡੀਓਜ਼ ਦੇਖ ਕੇ ਰੋ ਰਹੀ ਹਾਂ, ਪਰ ਮੈਨੂੰ ਆਪਦੇ ਪੁੱਤ ਤੇ ਪ੍ਰਾਊਡ ਫੀਲ ਵੀ ਹੁੰਦਾ ਹੈ ਕਿ ਉਹ ਸਾਥੋਂ ਕਦੇ ਬਾਹਰ ਨਹੀਂ ਸੀ, ਉਹ ਇੱਕ ਅਸਲੀ ਬੇਟੇ ਦਾ ਫਰਜ਼ ਨਿਭਾ ਕੇ ਗਿਆ। ਇਹ ਬਿਆਨ ਸਨ ਮਾਤਾ ਚਰਨ ਕੌਰ ਜੀ ਦੇ। ਇਹਨਾਂ ਬਿਆਨਾਂ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।
ਵੀਰੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਮਦਰ ਡੇ ਸੀਗਾ, ਲੋਕਾਂ ਨੇ ਸੈਲੀਬ੍ਰੇਟ ਕੀਤਾ। ਬਹੁਤ ਸਾਰੇ ਲੋਕ ਸਿਰਫ ਦਿਨਾਂ ਦਾ ਹੀ ਇੰਤਜ਼ਾਰ ਕਰਦੇ ਆ ਕਿ ਦਿਨ ਆਵੇ ਤੇ ਵਿਸ਼ ਕੀਤਾ ਜਾਵੇ, ਜਦ ਕਿ ਮੇਰਾ ਇਹ ਮੰਨਣਾ ਹੈ ਕਿ ਦਿਨ ਤਾਂ ਸਿਰਫ ਇੱਕ ਬਹਾਨਾ ਹੁੰਦੇ ਆ ਅਗਲੇ ਨੂੰ ਖੁਸ਼ ਕਰਨੇ ਦਾ, ਲੇਕਿਨ ਜਿਹੜੇ ਲੋਕ ਕੀਮਤੀ ਹੈ, ਜਿਨ੍ਹਾਂ ਦੀ ਜ਼ਿੰਦਗੀ 'ਚ ਕਦਰੋ ਕੀਮਤ ਹੈ, ਉਹਨਾਂ ਨੂੰ ਰੋਜ਼ ਯਾਦ ਕਰਨਾ ਚਾਹੀਦਾ ਹੈ। ਉਹਨਾਂ ਵਾਸਤੇ ਰੋਜ਼ ਉਹ ਦਿਨ ਸਪੈਸ਼ਲ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਕਿਹਾ ਜਾਂਦਾ ਹੈ ਨਾ ਕਿ ਮਦਰ ਡੇ, ਮਾਵਾਂ ਦਾ ਦਿਨ, ਮਾਵਾਂ ਦਾ ਦਿਨ ਨਹੀਂ ਹੁੰਦਾ, ਬਲਕਿ ਮਾਵਾਂ ਦੇ ਨਾਲ ਦਿਨ ਹੁੰਦੇ ਆ। ਮਾਵਾਂ ਹੋਣ ਤੇ ਜ਼ਿੰਦਗੀ 'ਚ ਬਹਾਰਾਂ ਹੁੰਦੀਆਂ ਹੈ, ਮੌਜਾਂ ਹੁੰਦੀਆਂ ਹੈ, ਰੌਣਕਾਂ ਹੁੰਦੀਆਂ ਹੈ, ਗੂੜ੍ਹੀਆਂ ਛਾਵਾਂ ਹੁੰਦੀਆਂ, ਕਿਉਂਕਿ ਮਾਂ ਇੱਕ ਐਸਾ ਘਣਾ ਦਰਖਤ ਹੈ ਜਿਹਦੀ ਛਾਂ ਬਹੁਤ ਗੂੜ੍ਹੀ ਹੈ, ਜਿਹਦੇ 'ਚੋਂ ਤੁਹਾਨੂੰ ਧੁੱਪ ਨਹੀਂ ਲੱਗ ਸਕਦੀ, ਤੁਹਾਨੂੰ ਤੱਤੀ ਹਵਾ ਨਹੀਂ ਲੱਗ ਸਕਦੀ। ਇਸ ਲਈ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਇਸ ਹਵਾਲੇ ਨਾਲ ਮਾਤਾ ਚਰਨ ਕੌਰ ਦਾ ਵੀ ਪੈਗਾਮ ਆਇਆ। ਮਾਤਾ ਚਰਨ ਕੌਰ ਨੇ ਆਪਣੇ ਇੰਸਟਾ ਦੇ ਉੱਤੇ ਇੱਕ ਰੀਲ ਸ਼ੇਅਰ ਕੀਤੀ, ਜਿਹਦੇ ਵਿੱਚ ਭਾਈ ਸਿੱਧੂ ਮੂਸੇਵਾਲੇ ਦਾ ਬੁੱਤ ਸੀਗਾ ਤੇ ਮਾਤਾ ਖੜ੍ਹੇ ਸੀਗੇ ਨਾਲ। ਉਹਨਾਂ ਨੇ ਨੀਚੇ ਲਿਖਿਆ ਵੀ ਮਿਸ you ਪੁੱਤ। ਵਰਡਸ ਤੇ ਬਹੁਤ ਥੋੜ੍ਹੇ ਸੀਗੇ, ਲੇਕਿਨ ਦੁੱਖ ਉਹਨਾਂ ਵਰਡਸ ਦੇ ਵਿੱਚ ਕਰੋੜਾਂ ਲਫ਼ਜ਼ਾਂ ਦਾ ਸੀਗਾ। ਉਹਨਾਂ ਦੇ ਦੁੱਖ ਨੂੰ ਫੀਲ ਕੀਤਾ ਜਾ ਸਕਦਾ ਸੀਗਾ, ਕਿਉਂਕਿ ਸਿੱਧੂ ਮੂਸੇਵਾਲੇ ਦਾ ਉਹਨਾਂ ਦਾ ਇਕਲੌਤਾ ਬੇਟਾ ਸੀਗਾ।
ਉਹਨਾਂ ਨੇ ਦੱਸਿਆ ਕਿ ਸਿੱਧੂ ਨੇ ਸਿਰਫ ਦਿਨਾਂ ਦਾ ਇੰਤਜ਼ਾਰ ਨਹੀਂ ਸੀ ਕਰਦਾ, ਸਾਨੂੰ ਵਿਸ਼ ਨਹੀਂ ਸੀ ਕਰਦਾ ਇਹਨਾਂ ਦਿਨਾਂ ਦੇ ਉੱਤੇ, ਬਲਕਿ ਉਹ ਸਾਡੇ ਲਈ ਰੋਜ਼ ਕੁਛ ਨਾ ਕੁਛ ਨਿਆ ਕਰਦਾ ਸੀ। ਹਰ ਚੀਜ਼ ਉਹ ਸਾਡੀ ਮਰਜ਼ੀ ਦੇ ਮੁਤਾਬਿਕ ਕਰਦਾ ਸੀ ਤੇ ਸਾਨੂੰ ਖੁਸ਼ ਕਰਨੇ ਵਾਸਤੇ ਉਹਨੂੰ ਜੋ ਕੁਛ ਕਰਨਾ ਪੈਂਦਾ ਸੀ, ਉਹ ਕਰਦਾ ਸੀ। ਉਹਦੇ ਜਾਣ ਦਾ ਦੁੱਖ ਤੇ ਹੈ, ਲੇਕਿਨ ਖੁਸ਼ੀ ਇਸ ਚੀਜ਼ ਦੀ ਹੈ ਕਿ ਮੇਰਾ ਪੁੱਤ ਆਪਣੇ ਫਰਜ਼ ਨਿਭਾਉਂਦਾ ਗਿਆ ਹੈ। ਉਹਨੇ ਕਿਸੇ ਚੀਜ਼ ਤੋਂ ਵੀ ਸਾਡੇ ਨਾਲ ਲਾਪਰਵਾਹੀ ਨਹੀਂ ਕੀਤੀ ਹੈਗੀ। ਇਹ ਮਾਤਾ ਚਰਨ ਕੌਰ ਦੇ ਮਦਰ ਡੇ ਦੇ ਹਵਾਲੇ ਨਾਲ ਅਲਫਾਜ਼ ਸੀ, ਜਿਹੜੇ ਕਿ ਬਹੁਤ ਹੀ ਭਾਵੁਕ ਸੀਗੇ। ਉਹਨਾਂ ਦਾ ਦੁੱਖ ਉਹਨਾਂ 'ਚ ਨਜ਼ਰ ਆਉਂਦਿਆ ਸੀਗਾ। ਫਿਰ ਉਹ ਤੁਹਾਡਾ ਇਹਨਾਂ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।